ਕਿਸੇ ਲਈ ਖ਼ੂਬਸੂਰਤ ਪਿਆਰ ਦਾ ਇਜ਼ਹਾਰ ਹੈ ਸਾਵਣ, ਕਿਸੇ ਲਈ ਗੁਜ਼ਰਦਾ ਤਨਹਾਈ ਦੇ ਵਿਚਕਾਰ ਹੈ ਸਾਵਣ। ਦੋ ਰੂਪ ਸਾਵਣ ਦੇ। ਕਿਸੇ ਲਈ ਖ਼ੂਬਸੂਰਤ ਪਿਆਰ ਦਾ ਇਜ਼ਹਾਰ ਹੈ ਸਾਵਣ, ਕਿਸੇ ਲਈ ਗੁਜ਼ਰਦਾ ਤਨਹਾਈ ਦੇ ਵਿਚਕਾਰ ਹੈ ਸਾਵਣ। ਕਿਸੇ ਲਈ ਅੰਬਰੋਂ ਕਾਲੀ ਘਟਾ ਪੈਗਾਮ ਦਿੰਦੀ ਹੈ, ਕਿਸੇ ਲਈ ਅੰਬਰੋਂ ਕਾਲੀ ਘਟਾ ਪੈਗਾਮ ਦਿੰਦੀ ਹੈ, ਕਿਸੇ ਲਈ ਬੇਤਰਸ ਬੇਵਸ ਹੜ੍ਹਾਂ ਦੀ ਮਾਰ ਹੈ ਸਾਵਣ, ਕਿਸੇ ਲਈ ਬੇਤਰਸ ਬੇਵਸ ਹੜ੍ਹਾਂ ਦੀ ਮਾਰ ਹੈ ਸਾਵਣ। ਰਾਣਾ ਸਾਹਿਬ, ਕਿਸੇ ਨੂੰ ਮਿਲਦੇ ਇਸ ਰੁੱਤੇ ਹੁਲਾਰੇ ਪੀਂਘ ਤੇ ਚੜ੍ਹ ਕੇ, ਕਿਸੇ ਨੂੰ ਮਿਲਦੇ ਇਸ ਰੁੱਤੇ ਹੁਲਾਰੇ ਪੀਂਘ ਤੇ ਚੜ੍ਹ ਕੇ, ਹੁਲਾਰੇ ਪੀਂਘ ਤੇ ਚੜ੍ਹ ਕੇ। ਕਿਸੇ ਦੇ ਦਰਦ ਭਿੱਜੇ ਨੈਣ ਹੰਝੂੰ ਧਾਰ ਹੈ ਸਾਵਣ, ਕਿਸੇ ਦੇ ਦਰਦ ਭਿੱਜੇ ਨੈਣ ਹੰਝੂੰ ਧਾਰ ਹੈ ਸਾਵਣ। ਕਿਸੇ ਲਈ ਖ਼ੂਬਸੂਰਤ ਪਿਆਰ ਦਾ ਇਜ਼ਹਾਰ ਹੈ ਸਾਵਣ। ਕਿਸੇ ਲਈ ਬਹੁਤ ਮਿੱਠਾ ਗੀਤ ਰਿਮਝਿਮ ਬਰਸਦਾ ਪਾਣੀ, ਕਿਸੇ ਲਈ ਬਹੁਤ ਮਿੱਠਾ ਗੀਤ ਰਿਮਝਿਮ ਬਰਸਦਾ ਪਾਣੀ, ਕਿਸੇ ਨਿਰਧਨ ਨਿਮਾਣੇ ਪੁਰਖ ਲਈ ਦੁਖਦਾਰ ਹੈ ਸਾਵਣ, ਕਿਸੇ ਨਿਰਧਨ ਨਿਮਾਣੇ ਪੁਰਖ ਲਈ ਦੁਖਦਾਰ ਹੈ ਸਾਵਣ। ਇਸ ਰੁੱਤੇ ਜਵਾਨੀ ਢਲਕਦੀ ਤੇ ਛਲਕਦੀ ਫਿਰਦੀ, ਇਸ ਰੁੱਤੇ ਜਵਾਨੀ ਢਲਕਦੀ ਤੇ ਛਲਕਦੀ ਫਿਰਦੀ, ਜਵਾਨੀ ਛਲਕਦੀ ਫਿਰਦੀ, ਚੜ੍ਹੀ ਮਸਤੀ ਤੇ ਮਦਮਸਤੀ ਖਿੜੀ ਗੁਲਜ਼ਾਰ ਹੈ ਸਾਵਣ, ਚੜ੍ਹੀ ਮਸਤੀ ਤੇ ਮਦਮਸਤੀ ਖਿੜੀ ਗੁਲਜ਼ਾਰ ਹੈ ਸਾਵਣ। ਰਾਜ ਸਾਹਿਬ, ਵਿਆਹੀਆਂ ਵੀ ਪਰਤ ਆਵਣ ਹਰ ਇੱਕ ਸਾਵਣ ਚ ਪੇਕੇ ਨੂੰ, ਵਿਆਹੀਆਂ ਵੀ ਪਰਤ ਆਵਣ ਹਰ ਇੱਕ ਸਾਵਣ 'ਚ ਪੇਕੇ ਨੂੰ, ਲਿਆਇਆ ਭੈਣ ਦੇ ਲਈ ਰੱਖੜੀ, ਤਿਉਹਾਰ ਹੈ ਸਾਵਣ। ਲਿਆਇਆ ਭੈਣ ਦੇ ਲਈ ਰੱਖੜੀ, ਤਿਉਹਾਰ ਹੈ ਸਾਵਣ। ਆਖਰੀ, ਕਦੀ ਜੋ ਮਾਣਿਆ ਭਿੱਜ ਭਿੱਜ ਕੇ ਮਸਤੀ ਵਿੱਚ ਦੀਵਾਨੇ ਨੇ, ਕਦੀ ਜੋ ਮਾਣਿਆ ਭਿੱਜ ਭਿੱਜ ਕੇ ਮਸਤੀ ਵਿੱਚ ਦੀਵਾਨੇ ਨੇ, ਮਸਤੀ ਵਿੱਚ ਦੀਵਾਨੇ ਨੇ। ਨਾ ਲੈ ਕੇ ਫਿਰ ਕਦੀ ਆਇਆ ਮਹਿਕਦਾ ਪਿਆਰ ਉਹ ਸਾਵਣ, ਨਾ ਲੈ ਕੇ ਫਿਰ ਕਦੀ ਆਇਆ ਮਹਿਕਦਾ ਪਿਆਰ ਉਹ ਸਾਵਣ। ਕਿਸੇ ਲਈ ਖ਼ੂਬਸੂਰਤ ਪਿਆਰ ਦਾ ਇਜ਼ਹਾਰ ਹੈ ਸਾਵਣ, ਕਿਸੇ ਲਈ ਗੁਜ਼ਰਦਾ ਤਨਹਾਈ ਦੇ ਵਿਚਕਾਰ ਹੈ ਸਾਵਣ। ਬਹੁਤ ਮਿਹਰਬਾਨੀ।
ਵਾਹ ਵਾਹ, ਕਮਾਲ, ਵਧੀਆ ਢੰਗ ਨਾਲ ਸੁਰੀਲੇ ਆਵਾਜ਼। ਬਹੁਤ ਬਹੁਤ ਧੰਨਵਾਦ ਜੀ ਦੀਵਾਨਾ ਜੀ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਰਣਜੋਧ ਸਿੰਘ ਰਾਣਾ ਜੀ ਨੂੰ ਕਿ ਉਹ ਆਪਣੀ ਇੱਕ ਰਚਨਾ ਸਾਡੇ ਨਾਲ ਸਾਂਝੀ ਕਰਨ ਤੇ
ਸਤਿਕਾਰਯੋਗ ਪ੍ਰਧਾਨਗੀ ਮੰਡਲ ਜੀ ਤੇ ਮੇਰੇ ਸਾਹਿਤਕਾਰ ਸਾਥੀਓ, ਸਾਵਣ ਦੀ ਗੱਲ ਇਹਨਾਂ ਦੀਵਾਨਾ ਜੀ ਨੇ ਬੜੀ ਬਾਖੂਬ ਕੀਤੀ ਹੈ। ਤੇ ਅੱਜ ਸ਼ਹੀਦ ਊਧਮ ਸਿੰਘ ਦਾ 86ਵਾਂ ਸ਼ਹੀਦੀ ਦਿਹਾੜਾ ਹੈ। ਮੈਂ ਸ਼ਹੀਦ ਊਧਮ ਸਿੰਘ ਜੀ ਬਾਰੇ, ਕਿਉਂਕਿ ਉਹਨਾਂ ਨੂੰ, ਸ਼ਹੀਦਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਇੱਕ ਰਚਨਾ ਬੋਲਾਂਗਾ। ਸ਼ਹੀਦ ਊਧਮ ਸਿੰਘ ਦੀ ਵਾਰ ਹੈ, ਕੋਟਲਾ ਛੰਦ 'ਚ ਹੈ, ਜਿਹਦੇ ਕੋਲ ਜੋ ਸਾਰੀ ਮਤਲਬ ਜੋ ਪਿੰਗਲ ਦੇ ਮੁਤਾਬਕ ਮਤਲਬ 13 ਮਤਲਬ ਲਗਾ ਮਾਤਰਾ, ਹਰ ਲਾਈਨ ਦੀਆਂ 13 ਲਗਾ ਮਾਤਰਾ ਹੋਣਗੀਆਂ, ਚਾਹੇ ਨੋਟ ਵੀ ਕਰ ਲਿਓ, ਜਿੱਥੇ 10 ਦੀ ਗਲਤੀ ਹੋਏ ਦੱਸ ਵੀ ਦੇਣੀ। ਲਓ ਜੀ, ਮੁਲਾਹਜ਼ਾ ਕਰੋ। ਸੁਣੋ ਮੈਂ ਸੁਣਾਵਾਂ ਸੂਰਮੇ ਦੀ ਵਾਰਤਾ, 21 ਸਾਲ ਪਿੱਛੋਂ ਵੈਰੀ ਗੱਡੀ ਚਾੜ੍ਹਤਾ। ਮੇਰੇ ਖਿਆਲ ਤੁਹਾਨੂੰ ਬੈਕਗ੍ਰਾਉਂਡ ਦੱਸਣ ਦੀ ਲੋੜ ਨਹੀਂ ਵੀ ਸਾਰੇ ਪੜ੍ਹੇ ਲਿਖੇ, ਸਭ ਨੂੰ ਪਤਾ। ਸੁਣੋ ਮੈਂ ਸੁਣਾਵਾਂ ਸੂਰਮੇ ਦੀ ਵਾਰਤਾ, 21 ਸਾਲ ਪਿੱਛੋਂ ਵੈਰੀ ਗੱਡੀ ਚਾੜ੍ਹਤਾ। ਲੋਕੀ ਰੌਲਟ ਐਕਟ ਦਾ ਵਿਰੋਧ ਕਰਦੇ, ਜਿਹਨੂੰ ਸਾਮਰਾਜੀ ਨਾ ਜ਼ਰਾ ਵੀ ਜਰਦੇ। ਸੱਤਿਆਪਾਲ ਕਿਚਲੂ ਜੀ ਕੀਤੇ ਬੰਦ ਸੀ, ਗੋਰੇ ਅੰਗਰੇਜ਼ ਰਹਿੰਦੇ ਪੀਹਦੇ ਦੰਦ ਸੀ। ਸੰਨ 1919 ਦੀ ਵਿਸਾਖੀ ਆਈ ਸੀ, ਅੰਮ੍ਰਿਤਸਰ ਆ ਕੇ ਲੋਕਾਂ ਨੇ ਮਨਾਈ ਸੀ। ਜਲਿਆਂਵਾਲੇ ਬਾਗ ਸ਼ਾਂਤਮਈ ਇਕੱਠ ਸੀ, ਗੋਰੇ ਅੰਗਰੇਜ਼ ਧਰ ਲਿਆ ਹੱਠ ਸੀ।
ਭੀੜ ਨੂੰ ਖਿੰਡਾਉਣ ਲਈ ਜ਼ੋਰ ਲਾਇਆ ਸੀ, ਅੰਤ ਹਥਿਆਰਬੰਦਾਂ ਨੂੰ ਬੁਲਾਇਆ ਸੀ। ਓਡਵਾਇਰ ਨੇ ਸੀ ਖੁੱਲ੍ਹ ਦਿੱਤੀ ਡਾਇਰ ਨੂੰ, ਮਾਈਕਲ ਓਡਵਾਇਰ ਨੇ। ਡਾਇਰ ਨੇ ਗੋਲੀ ਚਲਵਾਈ ਸੀ ਤੇ ਮਾਈਕਲ ਓਡਵਾਇਰ ਦਾ ਆਰਡਰ ਸੀ। ਓਡਵਾਇਰ ਨੇ ਸੀ ਖੁੱਲ੍ਹ ਦਿੱਤੀ ਡਾਇਰ ਨੂੰ, ਜਿਹਦੇ ਕਹਿਣ ਉੱਤੇ ਖੋਲ੍ਹ ਦਿੱਤਾ ਫਾਇਰ ਨੂੰ। ਅੰਨ੍ਹੇਵਾਹ ਹੀ ਗੋਲੀਆਂ ਨੇ ਕੀਤਾ ਕਹਿਰ ਸੀ, ਪਲਾਂ ਵਿੱਚ ਖੂਨ ਵਾਲੀ ਵਗੀ ਨਹਿਰ ਸੀ। ਥਾਂ ਥਾਂ ਤੇ ਲਾਸ਼ਾਂ ਦੇ ਸੀ ਢੇਰ ਲੱਗ ਗਏ, ਕਈ ਤਾਂ ਵਿਚਾਰੇ ਖੂਹ ਦੇ ਲੇਖੇ ਲੱਗ ਗਏ। ਹਿੰਦ ਵਾਸੀਆਂ ਦਾ ਵੇਖ ਖੂਨ ਰੁੜ੍ਹਿਆ, ਊਧਮ ਸਿੰਘ ਦੀ ਉਮਰ ਥੋੜ੍ਹੀ ਛੋਟੀ ਸੀ ਉਦੋਂ। ਹਿੰਦ ਵਾਸੀਆਂ ਦਾ ਵੇਖ ਖੂਨ ਰੁੜ੍ਹਿਆ, ਗੁੱਸੇ 'ਚ ਊਧਮ ਸਿੰਘ ਫਿਰੇ ਕੁੜ੍ਹਿਆ। ਸੂਰਮੇ ਨੇ ਮਨ 'ਚ ਪ੍ਰਣ ਧਾਰਿਆ, ਕਹਿੰਦਾ ਪਿਓ ਦਾ ਪੁੱਤ ਨਾ ਵੈਰੀ ਨਾ ਮਾਰਿਆ। ਊਧਮ ਸਿੰਘ ਨੇ ਬਹੁਤ ਸਾਰੇ ਕੰਮ ਕੀਤੇ ਆ ਤੇ ਕੰਮ ਉਹਨੂੰ ਕੋਈ ਫਿੱਟ ਨਹੀਂ ਆਇਆ। ਬਹੁਤ ਉਹਨੇ ਧੰਦੇ ਕੀਤੇ ਆ, ਤਰਖਾਣਾ ਕੰਮ ਵੀ ਕੀਤਾ, ਰਾਜ ਮਿਸਤਰੀ ਕੰਮ ਵੀ ਕੀਤਾ, ਹੋਰ ਕੰਮ ਵੀ ਕੀਤੇ ਆ। ਤੇ ਪਹੁੰਚਦਾ ਪਹੁੰਚਾਉਂਦਾ ਫਿਰ 21 ਸਾਲ ਪਿੱਛੋਂ ਲੰਡਨ ਪਹੁੰਚਿਆ। ਪਹੁੰਚ ਗਿਆ ਵਿੱਚ ਇੰਗਲੈਂਡ ਸੂਰਮਾ, ਇੱਕੋ ਰੀਝ ਵੈਰੀ ਦਾ ਬਣਾਉਣਾ ਚੂਰਮਾ। ਮਾਰਚ ਸੀ 13 ਸੰਨ 1940 ਸੀ, ਕੱਟ ਕੇ ਕਿਤਾਬ ਪਿਸਤੌਲ ਪਾ ਲਈ ਸੀ। ਕੈਕਸਟਨ ਹਾਲ ਸੀ ਲੰਡਨ ਸ਼ਹਿਰ ਦਾ, ਭਾਸ਼ਣ ਸੀ ਹੋਣਾ ਜਿੱਥੇ ਓਡਵਾਇਰ ਦਾ। ਬੋਲਣੇ ਲਈ ਗੋਰਾ ਜਦੋਂ ਖੜ੍ਹਾ ਹੋਇਆ ਸੀ, ਕਾਲੇ ਕਾਰਨਾਮਿਆਂ ਤੇ ਖੁਸ਼ ਹੋਇਆ ਸੀ। ਵੇਖ ਕੇ ਇਹ ਸੂਰਮੇ ਦਾ ਖੂਨ ਖੌਲਿਆ, ਖੋਲ੍ਹ ਦਿੱਤਾ ਫਾਇਰ ਦਾ ਤਾਂ ਨਹੀਂ ਡੋਲਿਆ। ਤਾੜ ਤਾੜ ਛੱਡੇ ਪਿਸਤੌਲ ਗੋਲੀਆਂ, ਜਾਨ ਬਖਸ਼ਾਉਣ ਲਈ ਕੋਈ ਅੱਡੇ ਝੋਲੀਆਂ। ਭੱਜ ਭੱਜ ਕੋਈ ਮੇਜ਼ਾਂ ਹੇਠ ਵੜਿਆ, ਹਿੱਕ ਤਾਣ ਸੂਰਮਾ ਨਿਡਰ ਖੜ੍ਹਿਆ। ਦਾਗ ਦਿੱਤੀ ਗੋਲੀ ਸੀਨੇ ਓਡਵਾਇਰ ਦੇ, ਟੱਪੇ ਜਿਹਨੇ ਬੰਨ੍ਹੇ ਹਿੰਦ ਨਾਲ ਵੈਰ ਦੇ। ਹਿੰਦ ਵਾਸੀ ਹੱਥੋਂ ਜਾਨ ਪਾਪੀ ਹਾਰਿਆ, ਸੂਰਮੇ ਜੈ ਹਿੰਦ ਵਾਲਾ ਨਾਅਰਾ ਮਾਰਿਆ। ਕਿਸੇ ਕੋਲੋਂ ਡਰ ਕੇ ਨਾ ਸੂਰਾ ਨੱਸਿਆ, ਮੁਹੰਮਦ ਸਿੰਘ ਆਜ਼ਾਦ ਉਹਨੇ ਨਾਮ ਦੱਸਿਆ। ਗੋਰਿਆਂ ਨੇ ਫੜ ਕੇ ਅੰਦਰ ਕਰਿਆ, ਕੇਸ 'ਚ ਕਤਲ ਦਾ ਜੁਰਮ ਧਰਿਆ। 5 ਜੂਨ ਕਾਲਾ ਫੈਸਲਾ ਸੁਣਾਇਆ ਸੀ। ਊਧਮ ਸਿੰਘ ਫਾਂਸੀ ਦਾ ਜੋ ਫੈਸਲਾ ਸੀ, 5 ਜੂਨ ਨੂੰ ਆਇਆ ਸੀ 1940। 5 ਜੂਨ ਕਾਲਾ ਫੈਸਲਾ ਸੁਣਾਇਆ ਸੀ, ਸਾਮਰਾਜ ਫਾਂਸੀ ਦਾ ਹੁਕਮ ਲਾਇਆ ਸੀ। 31/7/40 ਸੂਰਾ ਫਾਂਸੀ ਚੜ੍ਹਿਆ, ਹਿੰਦ ਦੀ ਅਣਖ ਲਈ ਜੋ ਸੀ ਅੜਿਆ। 31/7/40, 31 ਜੁਲਾਈ 40, 31/7/40 ਸੂਰਾ ਫਾਂਸੀ ਚੜ੍ਹਿਆ, ਹਿੰਦ ਦੀ ਅਣਖ ਲਈ ਜੋ ਸੀ ਅੜਿਆ। ਊਧਮ ਸਿੰਘ ਦੇਸ਼ ਲਈ ਸ਼ਹੀਦ ਹੋ ਗਿਆ, ਰਾਣਾ ਰਣਜੋਧ ਵੀ ਮੁਰੀਦ ਹੋ ਗਿਆ। ਊਧਮ ਸਿੰਘ ਦੇਸ਼ ਲਈ ਸ਼ਹੀਦ ਹੋ ਗਿਆ, ਰਾਣਾ ਰਣਜੋਧ ਵੀ ਮੁਰੀਦ ਹੋ ਗਿਆ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਅੱਜ ਸ਼ਹੀਦਾਂ ਨੂੰ ਨਮਨ ਕੀਤਾ, ਸ਼ਹੀਦ ਊਧਮ ਸਿੰਘ ਜੀ ਤੇ ਬਹੁਤ ਹੀ ਵਧੀਆ ਇਹਨਾਂ ਦੀ ਕੋਰੜਾ ਸੰਨ 'ਚ ਲਿਖੀ ਵਾਰ ਬਹੁਤ ਵਧੀਆ ਢੰਗ ਨਾਲ ਪੇਸ਼ ਕੀਤੀ। ਤੁਹਾਡਾ ਧੰਨਵਾਦ ਜੀ। ਹੁਣ ਮੈਂ
ਪੰਜਾਬ ਸਕੱਤਰੇਤ ਸਾਹਿਤ ਸਭਾ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਹਿਲਾਂ ਵੀ ਇਹਨਾਂ ਦੀ ਪੁਸਤਕ ਬਹੁਤ ਵਧੀਆ ਸੀ ਤੇ ਉਮੀਦ ਹੈ ਇਹ ਪੁਸਤਕ ਵੀ ਪਾਠਕਾਂ ਦੀ ਕਚਹਿਰੀ ਵਿੱਚ ਖਰੀ ਉਤਰੇਗੀ। ਲੋ, ਇੱਕ ਗੀਤ ਸਾਉਣ ਦਾ ਮਹੀਨਾ, ਦੀਵਾਨਾ ਸਾਹਿਬ ਨੇ ਬਹੁਤ ਸੋਹਣਾ ਗੀਤ ਸੁਣਾਇਆ ਤੇ ਮੈਂ ਵੀ ਕੋਸ਼ਿਸ਼ ਕਰਦਾ ਇੱਕ ਆਪਣਾ ਲਿਖਿਆ ਗੀਤ। ਹੋ ਇੱਕ ਉਰਲੀ ਡੱਬੀ, ਇੱਕ ਪਰਲੀ ਡੱਬੀ, ਇੱਕ ਉਰਲੀ ਡੱਬੀ, ਇੱਕ ਪਰਲੀ ਡੱਬੀ, ਉਰਲੀ ਡੱਬੀ, ਇੱਕ ਪਰਲੀ ਡੱਬੀ, ਓ ਗੱਬਲੀ ਡੱਬੀ ਦੇ ਵਿੱਚ ਤਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਬੋਹੜਾਂ ਥੱਲੇ ਪੀਂਘਾਂ ਪਾਈਆਂ, ਰਲ ਮਿਲ ਕੁੜੀਆਂ ਝੂਟਣ ਆਈਆਂ। ਬੋਹੜਾਂ ਥੱਲੇ ਪੀਂਘਾਂ ਪਾਈਆਂ, ਰਲ ਮਿਲ ਕੁੜੀਆਂ ਝੂਟਣ ਆਈਆਂ। ਓ ਪਿੜ ਦੇ ਅੰਦਰ ਪਾਉਣ ਧਮਾਲਾਂ, ਨਣਦਾਂ ਦੇ ਨਾਲ ਰਲ ਭਰਜਾਈਆਂ। ਲੈਂਦੀਆਂ ਖੂਬ ਨਜ਼ਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਲੈਂਦੀ ਜਦ ਮੇਰੀ ਪੀਂਘ ਹੁਲਾਰਾ, ਜੜ੍ਹ ਤੋਂ ਹਿੱਲਦਾ ਪਿੱਪਲ ਸਾਰਾ। ਲੈਂਦੀ ਜਦ ਮੇਰੀ ਪੀਂਘ ਹੁਲਾਰਾ, ਜੜ੍ਹ ਤੋਂ ਹਿੱਲਦਾ ਪਿੱਪਲ ਸਾਰਾ। ਓ ਖੜ ਖੜ ਪੱਤੇ ਰਹਿਣ ਖੜਕਦੇ, ਡੋਲੇ ਖਾਂਦਾ ਅੰਬਰ ਸਾਰਾ। ਚੁੱਪ ਵਰਤ ਜੇ ਸਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਭਾਬੋ ਰਾਣੀ ਬੜੀ ਸਿਆਣੀ, ਗੱਲ ਮੇਰੀ ਤੂੰ ਝੂਠ ਨਾ ਜਾਣੀਂ। ਭਾਬੋ ਰਾਣੀ ਬੜੀ ਸਿਆਣੀ, ਗੱਲ ਮੇਰੀ ਤੂੰ ਝੂਠ ਨਾ ਜਾਣੀਂ। ਓ ਚਿੱਤ ਕਰੇ ਮੇਰਾ ਉੜ ਜੂੰ, ਉੜ ਜੂੰ, ਲੱਭ ਜੇ ਕਿਧਰੇ ਹਾਣ ਦਾ ਹਾਣੀ। ਹੋ ਜੇ ਵਾਰੇ ਨਿਆਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ। ਸਾਉਣ ਮਹੀਨਾ ਰੁੱਤ ਮਸਤਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਸਾਉਣ ਮਹੀਨਾ ਰੁੱਤ ਮਸਤਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਹੋ ਚੀਚੀ ਵਿੱਚ ਮਲਕੀਤ ਔਜਲਾ, ਪਾ ਜੂੰ ਹੱਥਾਂ ਨਾਲ ਨਿਸ਼ਾਨੀ। ਦਿਲ ਪਿਆ ਅਰਜ਼ ਗੁਜ਼ਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ, ਤਣ ਨਣ ਨਣ ਨਣ, ਵੀਰ ਮੇਰੇ ਦੀਏ ਨਾਰੇ, ਚੱਲ ਝੂਟਣ ਚੱਲੀਏ।
Thank you.